ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜੋ kavita ਆਪਾਂ ਪੜਾਂਗੇ, ਉਹ kavita ਬੰਸਰੀ ਦੇ ਬਾਰੇ ਹੈ, ਜਿਸ ਨੂੰ ਆਪਾਂ ਵੰਝਲੀ ਵੀ ਕਹਿ ਦਿੰਨੇ ਆ। ਤੇ ਇਸ kavita ਦਾ ਸਿਰਲੇਖ ਹੈ ਵਾਂਸ ਦੀ ਪੋਰੀ। ਪੋਰੀ ਦਾ ਮਤਲਬ ਹੁੰਦਾ ਹੈ ਕਿ ਇੱਕ ਹਿੱਸਾ। ਜਦੋਂ ਆਪਾਂ ਗੰਨੇ ਨੂੰ ਛੋਟੇ-ਛੋਟੇ ਹਿੱਸਿਆਂ ਦੇ ਵਿੱਚ ਕੱਟ ਲੈਂਦੇ ਆ, ਤਾਂ ਉਦੋਂ ਵੀ ਆਪਾਂ ਕਹਿ ਦਿੰਨੇ ਆ ਕਿ ਇਹ ਗੰਨੇ ਦੀਆਂ ਪੋਰੀਆਂ ਨੇ। ਇਵੇਂ ਹੀ ਜਦੋਂ ਵਾਂਸ ਨੂੰ ਆਪਾਂ ਕੱਟ ਲੈਂਦੇ ਆ, ਉਸ ਦੇ ਛੋਟੇ ਹਿੱਸੇ ਬਣਾ ਲੈਂਦੇ ਆ, ਤੇ ਉਸ ਨੂੰ ਆਪਾਂ ਵਾਂਸ ਦੀ ਪੋਰੀ ਕਹਿ ਦਿੰਨੇ ਆ। ਤੇ ਇੱਥੇ ਵਾਂਸ ਦੀ ਪੋਰੀ ਤੋਂ ਮਤਲਬ ਹੈ ਬੰਸਰੀ, ਬੰਸਰੀ, ਵੰਝਲੀ ਜਾਂ ਮੁਰਲੀ। ਤੇ ਇਸ kavita ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿ ਰਹੇ ਨੇ ਕਿ ਜਦੋਂ ਗਾਂਦੀ ਹਾਂ ਸਾਈਆਂ ਤੈਂ ਗੀਤ, ਤਦੋਂ ਵਸਨੀ ਆਂ ਵਿੱਚ ਹਜੂਰੀ। ਸਾਈਆਂ ਦਾ ਮਤਲਬ ਉਹ ਪਰਮਾਤਮਾ, ਕਿ ਹੇ ਪਰਮਾਤਮਾ, ਜਦੋਂ ਮੈਂ ਤੇਰੇ ਗੀਤ ਗਾਉਂਦੀ ਹਾਂ, ਉਹ ਬੰਸਰੀ ਕਹਿ ਰਹੀ ਹੈ, ਤੇ ਉਦੋਂ ਮੈਂ ਹਜੂਰੀ ਦੇ ਵਿੱਚ ਵਸਦੀ ਹਾਂ। ਹਜੂਰੀ ਦੇ ਵਿੱਚ ਵਸਣ ਦਾ ਮਤਲਬ ਕੀ ਹੁੰਦਾ ਹੈ ਕਿ ਇੱਕ ਐਸਾ ਅਹਿਸਾਸ ਆਪਣੇ ਦਿਲ ਨੂੰ ਹਰ ਵੇਲੇ ਮਹਿਸੂਸ ਰਹਿਣਾ ਕਿ ਉਹ ਮੇਰਾ ਪਰਮਾਤਮਾ ਮੇਰੇ ਕੋਲ ਹੈ ਤੇ ਮੈਂ ਉਸ ਪਰਮਾਤਮਾ ਦੇ ਕੋਲ ਹਾਂ। ਜਦੋਂ ਇਹ ਅਹਿਸਾਸ ਤੁਹਾਡੇ ਦਿਲ ਦੇ ਵਿੱਚ ਹੋਵੇ ਤੇ ਇਸ ਅਹਿਸਾਸ ਨੂੰ ਆਪਾਂ ਕਹਿ ਦਿੰਨੇ ਹਾਂ ਹਜੂਰੀ ਦੇ ਵਿੱਚ ਵਸਣਾ। ਗਾਇਬ ਹੋ ਜਾਏ ਜਦੋਂ ਹਜੂਰੀ, ਤਦੋਂ ਆਂਦੀ ਏ ਬੰਦੀ ਨੂੰ ਸੂਝ। ਉਹ ਕਹਿ ਰਹੀ ਹੈ ਵਾਂਸ ਦੀ ਪੋਰੀ ਕਿ ਜਦੋਂ ਇਹ ਹਜੂਰੀ ਗਾਇਬ ਹੋ ਜਾਂਦੀ ਹੈ, ਚਲੀ ਜਾਂਦੀ ਹੈ, ਤੇ ਜਦੋਂ ਇਹ ਅਨੁਭਵ, ਇਹ ਅਹਿਸਾਸ ਚਲਾ ਜਾਂਦਾ ਹੈ ਕਿ ਤੁਸੀਂ ਮੇਰੇ ਕੋਲ ਹੋ ਤੇ ਮੈਂ ਤੁਹਾਡੇ ਕੋਲ ਹਾਂ, ਉਦੋਂ ਬੰਦੀ ਨੂੰ, ਉਦੋਂ ਵਾਂਸ ਦੀ ਪੋਰੀ ਕਹਿ ਰਹੀ ਹੈ ਕਿ ਉਦੋਂ ਇਨਸਾਨ ਨੂੰ ਸੂਝ ਆਉਂਦੀ ਹੈ, ਮੈਨੂੰ ਸੂਝ ਆਉਂਦੀ ਹੈ। ਕੀ ਸੂਝ ਆਉਂਦੀ ਹੈ? ਸੂਝ ਦਾ ਮਤਲਬ ਹੈ ਸਮਝ। ਤੁਸੀਂ, ਹਾਂ ਤੁਸੀਂ ਹੀ ਸਾਓ ਗਾਵਿਆ ਗੀਤ, ਮੈਂ ਸਾਂ ਵਾਂਸ ਦੀ ਪੋਰੀ ਬੇਜਾਨ। ਕਿ ਸਮਝ ਮੈਨੂੰ ਇਹ ਆਈ ਕਿ ਤੁਸੀਂ ਹੀ ਸੀ ਸਾਈਂ ਜੀ, ਤੁਸੀਂ ਹੀ ਸੀ ਪਰਮਾਤਮਾ ਪ੍ਰਭੂ ਜਿਸਨੇ ਉਹ ਗੀਤ ਗਾਇਆ ਸੀ। ਮੈਂ ਤਾਂ ਇੱਕ ਵਾਂਸ ਦੀ ਪੋਰੀ ਸਾਂ। ਵਾਂਸ ਕੀ ਇੱਕ ਦਰਖਤ ਹੈ, ਕਿ ਮੈਂ ਤਾਂ ਉਸ ਦਾ ਇੱਕ ਹਿੱਸਾ ਸਾਂ, ਬੇਜਾਨ, ਮੇਰੇ ਵਿੱਚ ਕੋਈ ਜਾਨ ਨਹੀਂ ਸੀ। ਭਰੀ ਹੋਈ ਸਾਂ ਛੇਕਾਂ ਦੇ ਨਾਲ, ਤੁਸੀਂ ਭਰਦੇ ਹੋ ਗੀਤਾਂ ਦੇ ਨਾਲ। ਕਿ ਉਸ ਵਾਂਸ ਦੀ ਪੋਰੀ, ਉਸ ਮੁਰਲੀ ਦੇ ਵਿੱਚ, ਬੰਸਰੀ ਦੇ ਵਿੱਚ ਛੇਕ ਹੁੰਦੇ ਨੇ, ਕਿ ਮੈਂ ਤਾਂ ਉਹਨਾਂ ਛੇਕਾਂ ਦੇ ਨਾਲ ਭਰੀ ਹੋਈ ਸਾਂ, ਪਰ ਤੁਸੀਂ ਮੈਨੂੰ ਗੀਤਾਂ ਦੇ ਨਾਲ ਆਪ ਭਰਦੇ ਹੋ। ਮੈਂ ਵਾਂਸ ਦੀ ਪੋਰੀ ਨੂੰ ਆਪ ਪਲਕੀ ਕਰਦੇ ਹੋ ਆ ਕੇ ਨਿਹਾਲ। ਕਿ ਮੈਂ ਤਾਂ ਉਹ ਬੇਜਾਨ ਛੇਕਾਂ ਦੇ ਨਾਲ ਭਰੀ ਹੋਈ ਵਾਂਸ ਦੀ ਪੋਰੀ ਹਾਂ, ਪਰ ਤੁਸੀਂ ਮੈਨੂੰ ਵਾਂਸ ਦੀ ਪੋਰੀ ਨੂੰ ਆਪ ਮੇਰੇ ਪਲਕਾਂ ਦੇ ਵਿੱਚ ਆ ਕੇ ਨਿਹਾਲ ਕਰਦੇ ਹੋ। ਪਲਕਾਂ ਦੇ ਵਿੱਚ ਆਉਣ ਦਾ ਮਤਲਬ ਹੁੰਦਾ ਹੈ ਕਿ ਅੱਖਾਂ ਦੇ ਵਿੱਚ ਵਸ ਜਾਣਾ। ਜਿਹੜੀਆਂ ਵੈਸੇ ਪਲਕਾਂ ਦਾ ਕੀ ਹੁੰਦੀਆਂ ਕਿ ਜਿਹੜੀਆਂ ਅੱਖਾਂ ਨੇ, ਅੱਖਾਂ ਦੇ ਉੱਪਰ ਜਿਹੜਾ ਇੱਕ ਪਰਦਾ ਜਿਹੜਾ ਅੱਖਾਂ ਨੂੰ ਢੱਕਦਾ ਹੈ ਤੇ ਧੂੜ ਮਿੱਟੀ ਤੋਂ ਬਚਾਉਂਦਾ ਹੈ, ਉਸ ਨੂੰ ਆਪਾਂ ਪਲਕਾਂ ਕਹਿ ਦਿੰਨੇ ਹਾਂ। ਤੇ ਪਰ ਪਲਕਾਂ ਦੇ ਵਿੱਚ ਆ ਜਾਣ ਦਾ ਮਤਲਬ ਹੁੰਦਾ ਹੈ ਕਿ ਮਨ ਦੇ ਵਿੱਚ ਵਸ ਜਾਣਾ, ਦਿਲ ਦੇ ਵਿੱਚ ਵਸ ਜਾਣਾ, ਅੱਖਾਂ ਦੇ ਵਿੱਚ ਵਸ ਜਾਣਾ, ਕਿ ਤੁਸੀਂ ਆਪ ਮੇਰੇ ਦਿਲ ਦੇ ਵਿੱਚ ਆ ਕੇ ਵਸ ਜਾਂਦੇ ਹੋ ਤੇ ਮੈਨੂੰ ਨਿਹਾਲ ਕਰਦੇ ਹੋ, ਮੈਨੂੰ ਖੁਸ਼ੀਆਂ ਦੇ ਨਾਲ ਮੈਨੂੰ ਆਨੰਦਮਈ ਕਰਦੇ ਹੋ, ਮੈਨੂੰ ਆਪਣੇ ਹਜ਼ੂਰੀ ਬਖਸ਼ਦੇ ਹੋ, ਤੇ ਮੈਂ ਕੁਝ ਵੀ ਨਹੀਂ ਹਾਂ। ਤੇ ਇਸੇ ਤਰ੍ਹਾਂ ਜਦੋਂ ਸਾਡੇ ਇਨਸਾਨਾਂ ਦੇ ਵਿੱਚ ਵੀ ਕਦੇ ਕੋਈ ਗੁਣ ਹੋਵੇ, ਤੇ ਅਸੀਂ ਕੋਈ ਚੀਜ਼ਾਂ ਪ੍ਰਾਪਤ ਕਰ ਲਈਏ, ਖੁਸ਼ ਹੋ ਜਾਈਏ ਤੇ ਸਾਨੂੰ ਲੱਗੇ ਕਿ ਇਹ ਅਸੀਂ ਹਾਂ, ਪਰ ਇਹ ਅਸੀਂ ਨਹੀਂ, ਸਾਡੇ ਅੰਦਰ ਉਹੀ ਪਰਮਾਤਮਾ ਆਪ ਸਾਨੂੰ ਬਖਸ਼ਿਸ਼ਾਂ ਕਰਕੇ ਸਾਡੇ ਕੋਲੋਂ ਆਪ ਇਹ ਸੇਵਾਵਾਂ ਲੈ ਰਿਹਾ ਹੈ, ਸਾਨੂੰ ਆਪ ਉਹ ਆਨੰਦ ਬਖਸ਼ ਰਿਹਾ ਹੈ ਤੇ ਨਿਹਾਲ ਕਰ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।